ਆਮ ਆਦਮੀ ਪਾਰਟੀ ਕਿਉਂ ਛੱਡੀ ਫਿਰ, ਕੀ ਲੱਗਿਆ ਤੁਹਾਨੂੰ ਇਹਨਾਂ ਦੇ ਵਿੱਚ?
ਅੱਜ ਵੀ ਲੋਕ ਛੱਡ ਰਹੇ ਆ ਉਹ ਕਿਉਂਕਿ ਜਦੋਂ ਕਿਉਂਕਿ ਜਦੋਂ ਮੇਰੇ ਜਿਹੜੇ ਲਿੰਕ ਸੀ, ਮੇਰੇ ਕੇਜਰੀਵਾਲ ਸਾਹਿਬ ਨਾਲ ਸੀਗੇ, ਸੰਜੇ ਸਿੰਘ ਨਾਲ ਸੀਗੇ, ਭਗਵੰਤ ਨਾਲ ਸੀਗੇ, ਖਹਿਰੇ ਨਾਲ ਸੀ। ਉਹ ਤੇ ਜਦੋਂ ਪਤਾ ਲੱਗ ਜਾਂਦਾ ਉੱਪਰ ਜਾ ਕੇ, ਮੈਨੂੰ ਤਾਂ ਅੱਠ ਦਸ ਸਾਲ ਪਹਿਲਾਂ ਪਤਾ ਲੱਗ ਗਿਆ, ਅੱਠ ਸਾਲ ਵੀ ਭਾਈ ਇਹਨਾਂ 'ਚ ਕੱਢਣ ਪਾਉਣ ਨੂੰ ਨਹੀਂ। ਹੁਣ ਅੱਜ ਗਿੱਦੜਬਾਹਾ ਨੂੰ ਅੱਜ ਪਤਾ ਲੱਗਿਆ ਹੋਣਾ ਜਦੋਂ ਡਿੰਪੀ ਨੇ, ਨੇ ਸਾਰੇ ਕੱਢ ਕੱਢ ਕੇ ਮਾਰੇ ਤੀਲਿਆਂ ਨੂੰ ਖਿਲਾਰ ਦਿੰਦਾ। ਮੈਂ ਦੁਨੀਆ ਘੁੰਮਾਂ, ਮੈਂ ਸਤਾਈ ਦੇਸ਼ ਘੁੰਮਿਆ ਹੋਇਆ, ਕੈਨੇਡਾ ਅਮਰੀਕਾ ਦੇ ਮੇਰੇ ਕੋਲ ਵੀਜ਼ੇ ਹੈਗੇ ਆ, ਜਿੰਨਾ ਜਿਹੜੇ ਦੇਸ਼ਾਂ ਦੇ ਲੋਕ ਜਾਣ ਵਾਸਤੇ ਸਾਰੇ ਘਰ ਘਰ ਵੇਚ ਦਿੰਦੇ ਆ, ਸਾਰੀ ਉਮਰ ਲਾ ਆਉਂਦੇ ਆ। ਮੈਨੂੰ ਦੱਸ, ਮੈਂ ਮੈਨੂੰ ਲੋਕ ਕਹਿੰਦਾ ਮੈਨੂੰ ਜਾਣਨ ਲੱਗਣ, ਮੈਨੂੰ ਪੂਰੀ ਦੁਨੀਆ ਜਾਣਦੇ, ਦਸ ਭਰਾ ਜਿੱਥੇ ਵੀ ਜਾਣਾ ਪਹਿਲਾਂ ਖੜੇ ਹੁੰਦੇ ਆ, ਹਨਾ। ਮੈਂ ਕਰਨਾ ਕੀ ਚਾਹੁੰਦਾ ਮੈਂ ਇਹ ਤੋਂ ਬਾਅਦ ਹੁਣ ਕੀ ਹੈ, ਮੈਂ ਵਿਹਲਾ, ਤੇ ਵਿਹਲਾ ਬੰਦਾ ਜਿਹੜਾ ਹੈਗਾ ਉਹ ਆਪਦੇ ਦੇਸ਼ ਦਾ ਭਲਾ ਵਧੀਆ ਕਰ ਸਕਦਾ। ਜੇ ਮੈਂ ਨਾ ਲੜੂੰਗਾ ਕੌਣ ਲੜੂਗਾ? ਤਾਂ ਹੈਗਾ ਨਾ ਗੁਰਦੀਪ, ਇਹ ਨਹੀਂ ਹੁੰਦਾ ਲੋਕ ਦੇਖਦੇ ਆ, ਇੱਕ ਹੁੰਦਾ ਤੁਸੀਂ ਅੱਜ ਦਾ ਖਾਂਦੇ ਹੋ, ਜਿਵੇਂ ਮੰਨ ਲਾ ਤੇਰੇ ਚਿੱਟੇ ਪਾਏ ਦੇਖ ਲਏ ਕਿਸੇ ਨੇ, ਹਨਾ, ਉਹ ਇਹ ਗੱਲ ਹੁੰਦੀ ਹੈ ਵੀ ਭਾਈ ਗੁਰਦੀਪ ਚਿੱਟੇ ਪਾਈ ਫਿਰਦਾ, ਪਰ ਗੁਰਦੀਪ ਨੇ ਕਿੰਨੇ ਮੋਟਰਸਾਈਕਲ ਠੀਕ ਕੀਤੇ, ਗੁਰਦੀਪ ਨੇ ਕੋ ਜਿਹੜੀ ਕਿਹੜੀ ਘਾਲਣਾ ਘਾਲੀ, ਹੈ ਨਾ, ਉਹ ਚੀਜ਼ ਨੂੰ ਉਹ ਨਹੀਂ ਦੇਖਦੇ ਹੁੰਦੇ। ਸਾਡੇ ਲੋਕ ਕੀ ਹੈ, ਜਿਹੜੇ ਅੱਜ ਦੇ ਵੋਟਰ ਵੀ ਹੁੰਦਾ ਨਾ, ਉਹ ਦੇਖਦਾ ਹੁੰਦਾ ਵੀ ਅੱਜ ਇਹਦੇ ਨਾਲ ਕਿੰਨੇ ਕੁ ਬੰਦੇ ਆ, ਅੱਜ ਕਿੰਨੇ ਕੁ। ਯਾਰ ਮੇਰਾ ਸ਼ੁਰੂ ਤੋਂ ਸੁਭਾਅ ਰਿਹਾ, ਮੈਂ ਇਕੱਲਾ ਹੀ ਚੱਲਣ ਵਾਲਾ ਬੰਦਾ, ਚਾਹੇ ਆਮ ਆਦਮੀ ਸੀਗੀ, ਚਾਹੇ ਮੈਂ ਯੂਨੀਵਰਸਿਟੀ ਪ੍ਰੈਜ਼ੀਡੈਂਟ ਸੀ, ਉਦੋਂ ਵੀ ਮੈਂ ਇਕੱਲਾ ਹੀ ਸੀਗਾ। ਉਦੋਂ ਬਾਅਦ ਆਮ ਆਦਮੀ ਸੀਗੀ, ਉਦੋਂ ਲੋਕ ਸੋਚਦੇ ਸੀ ਪਤਾ ਨਹੀਂ ਇੱਕ ਦੋ ਬੰਦੇ ਹੀ ਪਿੰਡ 'ਚ, ਹੈ ਨਾ, ਚਾਰ ਬੰਦੇ ਸੀਗੇ। ਅੱਜ ਤਾਂ ਮੇਰੇ ਨਾਲ ਕਾਫੀ, ਅੱਜ ਮੇਰਾ ਪਰਮਾਤਮਾ ਦੀ ਕਿਰਪਾ ਨਾਲ ਨਾਮ ਹੈ ਦੁਨੀਆ ਦੇ ਵਿੱਚ। ਸੋ ਮੈਂ ਆਪਦੇ ਮੈਂ ਮੈਨੂੰ ਇਹ ਲੱਗਦਾ ਕਿ ਮੈਂ ਆਪਦੀ ਜ਼ਿੰਦਗੀ ਨਾਲ ਤਜਰਬੇ ਕਰ ਰਿਹਾ, ਜਿਹਦੇ ਨਾਲ ਕਿ ਮੈਂ ਮੇਰੇ ਤਜਰਬੇ ਨੂੰ ਦੇਖ ਕੇ ਆ ਜਿਹੜੇ ਨਵੇਂ ਬੱਚੇ ਆ, ਹਨਾ, ਉਹ ਦੇਖਣਗੇ, ਸਿੱਖਣਗੇ, ਅੱਗੇ ਵਧਣਗੇ। ਸੋ ਇੱਕ ਭੀੜ 'ਚ ਤੁਰਨਾ ਸੌਖਾ ਹੈ, ਲੋਕ ਡੱਬੇ ਬਣਨ ਨੂੰ ਤਿਆਰ ਹੈ, ਇੰਜਣ ਬਣਨ ਨੂੰ ਕੋਈ ਨਹੀਂ। ਲੋਕਾਂ ਨੂੰ ਇੰਜਣ ਬਣ ਗਏ, ਆਪਾਂ ਇੰਜਣ ਬਣੋ। ਸੋ ਇਹ ਡਿਫਰੈਂਟ ਸਟ੍ਰੈਟਜੀ ਹੈ ਲੋਕਾਂ ਦੀ ਯਾਰ। ਇਹ ਹੌਲੀ ਹੌਲੀ ਲੋਕਾਂ ਨੂੰ ਸਮਝੋਗੇ ਜਿਹੜੀ ਅੱਜ ਦੀ ਗੱਲ ਹੈ ਨਾ, ਜਿਵੇਂ ਮੈਂ ਦੋ ਹਜ਼ਾਰ ਚੌਦਾਂ ਤੇਰਾਂ ਦੇ ਵਿੱਚ ਆਮ ਆਦਮੀ 'ਚ ਸੀਗਾ, ਉਹ ਚੌਵੀ ਦੇ ਵਿੱਚ ਸਰਕਾਰ ਬਣੀ ਹੈ, ਗਿਆਰਾਂ ਸਾਲ ਲੱਗ ਗਏ। ਜੋ ਅੱਜ ਮੈਂ ਇਲੈਕਸ਼ਨ ਲੜ ਰਿਹਾ, ਦੋ ਇਲੈਕਸ਼ਨ ਲੜ ਰਿਹਾ ਢਾਈ ਸਾਲਾਂ 'ਚ, ਖਾਲਾ ਜੀ ਦਾ ਵਾੜਾ ਨਹੀਂ ਗਾ। ਤਾਂ ਤੁਸੀਂ ਮੈਂਬਰੀ ਦਾ, ਸਰਪੰਚੀ ਦਾ ਇਲੈਕਸ਼ਨ ਇੱਕ ਵਾਰੀ ਤੋਂ ਉਠਾਉਂਦਾ, ਇੱਕ ਵਾਰੀ ਬੰਦਾ ਸਰਪੰਚ ਹਰਿਆ, ਵੀਹ ਕਈ ਕਈ ਪੀੜ੍ਹੀਆਂ ਉਹਨਾਂ ਦੀਆਂ ਉਹ ਡੁੱਬੀਆਂ ਰਹਿੰਦੀਆਂ। ਸੋ ਇੱਕ ਸਟ੍ਰੈਟਜੀ ਦੇ ਥਰੂ ਆਪਾਂ ਚੱਲ ਰਹੇ ਹਾਂ। ਜੋ ਗੁਰਦੀਪ ਸਿੰਘ ਜੋ ਬੂ- ਜਿਹੜਾ ਹੈਗਾ ਬੀਜ ਡੱਗਿਆ ਨਾ ਧਰਤੀ ਤੇ, ਉਹਨੇ ਹਰਾ ਹੋਣਾ ਹੀ ਹੋਣਾ, ਉੱਗਣਾ ਹੀ ਉੱਗਣਾ।
ਉੱਗਣਾ ਹੀ ਉੱਗਣਾ।
ਸੋ ਤੁਹਾਨੂੰ ਆਪਦੇ ਬੀਜ ਢੇਰਾਂ ਨੇ ਨਾ, ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਮੈਂ ਹੁਣ ਮਿਹਨਤ ਕਰੂੰਗਾ, ਸਿਨੈਰੀਓ ਕਾਫੀ ਚੇਂਜ ਹੋ ਜਾਣਾ।
ਇਹ ਕਿਤੇ ਤੁਸੀਂ ਕੋ- ਕੋਟਲੀ ਸਾਹਿਬ ਜਿਵੇਂ ਅ, ਦੋ ਹਜ਼ਾਰ ਸਤਾਈ ਮਾਰੇ ਇਹ ਮਿਹਨਤ ਕਰ ਰਹੇ ਹੋ?
ਮੈਂ ਤਾਂ ਸਾਰੀ ਉਮਰ ਬਾਰੇ ਮਿਹਨਤ ਕਰਾਂ, ਸਤਾਈ ਤੋਂ ਚਾਹੇ ਬੱਤੀ ਵੀ ਆ ਜੇ, ਚਾਹੇ ਉਦੋਂ ਵਿਚਾਲੇ ਵੀ ਬਾਈ ਇਲੈਕਸ਼ਨ ਆ ਜੇ, ਇਹ ਨਹੀਂ ਮਤਲਬ ਆਪਾਂ ਕੰਮ ਹੀ ਹੈ। ਹੁਣ ਮੇਰੀ ਗੱਲ ਸੁਣੋ, ਮੈਂ ਕਰਨਾ ਕੀ ਹੈ ਗੁਰਦੀਪ, ਇੱਕ ਗੱਲ ਦੇਖ ਦੇਖ ਮੇਰਾ ਘਰ ਦੀਆਂ ਜ਼ਿੰਮੇਵਾਰੀਆਂ ਸਾਰੀਆਂ ਪੂਰੀਆਂ, ਬੰਦਿਆਂ ਦਾ ਹੁੰਦਾ ਮੈਂ ਦੁਨੀਆ ਘੁੰਮਾਂ, ਮੈਂ ਸਤਾਈ ਦੇਸ਼ ਘੁੰਮਿਆ ਹੋਇਆ, ਕੈਨੇਡਾ ਅਮਰੀਕਾ ਦੇ ਮੇਰੇ ਕੋਲ ਵੀਜ਼ੇ ਹੈਗੇ ਆ, ਜਿੰਨਾ ਜਿਹੜੇ ਦੇਸ਼ਾਂ ਦੇ ਲੋਕ ਜਾਣ ਵਾਸਤੇ ਸਾਰੇ ਘਰ ਘਰ ਵੇਚ ਦਿੰਦੇ ਆ, ਸਾਰੀ ਉਮਰ ਲਾ ਆਉਂਦੇ ਆ। ਮੈਨੂੰ ਦੱਸ, ਮੈਂ ਮੈਨੂੰ ਲੋਕ ਕਹਿੰਦਾ ਮੈਨੂੰ ਜਾਣਨ ਲੱਗਣ, ਮੈਨੂੰ ਪੂਰੀ ਦੁਨੀਆ ਜਾਣਦੇ, ਦਸ ਭਰਾ ਜਿੱਥੇ ਵੀ ਜਾਣਾ ਪਹਿਲਾਂ ਖੜੇ ਹੁੰਦੇ ਆ, ਹਨਾ। ਮੈਂ ਕਰਨਾ ਕੀ ਚਾਹੁੰਦਾ ਮੈਂ ਇਹ ਤੋਂ ਬਾਅਦ ਹੁਣ ਕੀ ਹੈ, ਮੈਂ ਵਿਹਲਾ, ਤੇ ਵਿਹਲਾ ਬੰਦਾ ਜਿਹੜਾ ਹੈਗਾ ਉਹ ਆਪਦੇ ਦੇਸ਼ ਦਾ ਭਲਾ ਵਧੀਆ ਕਰ ਸਕਦਾ। ਜੇ ਮੈਂ ਨਾ ਲੜੂੰਗਾ ਕੌਣ ਲੜੂਗਾ?
ਅ, ਨਾਲੇ ਕਹਿੰਦੇ ਵੀ ਜੇ ਕੋਟਲੀ ਆਪਣਾ ਝਾੜੂ ਪਾਰਟੀ ਦੇ ਵਿੱਚ ਰਹਿੰਦਾ, ਹੁਣ ਨੂੰ ਐਮਐਲਏ ਹੁੰਦੇ।
ਫਿਰ ਕੀ ਹੁੰਦਾ, ਬਾਨਵੇਂ ਬਣ ਹੀ ਗਏ ਐਮ ਐਲ ਏ ਬਣਨੇ ਖਤਮ ਹੋਣੇ ਕੋਈ ਵੱਡੀ ਗੱਲ ਨਹੀਂ ਹੁੰਦੀ। ਐਮ ਐਲ ਏ ਬਥੇਰੇ ਜਾਣੇ ਬਣ ਕੇ ਇਸ ਧਰਤੀ ਤੋਂ ਚਲੇ ਗਏ ਆ, ਪਰ ਇੱਕ ਐਮ ਐਲ ਏ ਜਿਹੜਾ ਹੈਗਾ ਆਪਦੀ ਮਿਹਨਤ ਨਾਲ ਬਣਿਆ ਯਾਰ। ਇੱਥੇ ਦੁਨੀਆ ਦੇ ਵਿੱਚ ਸ਼ਾਇਦ ਸਾਨੂੰ ਇਹਨਾਂ ਨੇ ਵੀ ਪਤਾ ਹੋਣਾ ਵੀ ਕਿੰਨੇ ਮੁੱਖ ਮੰਤਰੀ ਹੋਏ ਪੰਜਾਬ ਦੇ। ਜੇ ਮੈਂ ਤੁਹਾਨੂੰ ਪੁੱਛਣਾ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਕਿਸੇ ਨੂੰ ਨਹੀਂ ਪਤਾ ਹੋਣਾ। ਪੰਜਾਬ ਦੇ ਪਹਿਲੇ ਮੁੱਖ ਮੰਤਰੀ ਦਾ ਨਾਂ ਨਹੀਂ ਯਾਦ ਹੋਣਾ। ਇਹ ਜਿਹੜੇ ਇਹ ਚੀਜ਼ਾਂ ਅਬਰਪਟਲੀ ਆ, ਲੋਕ ਅੱਜ ਦਾ ਚਾਹੁੰਦੇ ਆ, ਸਮਝੇ ਗੱਲ? ਇੱਥੇ ਲੋਕਾਂ ਨੂੰ ਮੁੱਖ ਮੰਤਰੀਆਂ ਦੇ ਯਾਦ ਨਹੀਂ ਨਾਮ, ਪ੍ਰਧਾਨ ਮੰਤਰੀ ਦੇ ਯਾਦ ਨਹੀਂ ਨਾ, ਐਮ ਐਲ ਏ ਦਾ ਕੌਣ। ਅਸੀਂ ਇੱਕ ਸਟਰਗਲ ਆ ਜਿਹੜੀ ਕਿ ਮੇਰੀ ਸਟਰਗਲ ਲੋਕ ਦੇਖ ਰਹੇ ਆ ਨਾ, ਤੁਹਾਡੇ ਬੱਚੇ ਦੇਖਣਗੇ ਅੱਗੇ ਵੀ ਯਾਰ ਕੋਟਲੀ ਉਦੋਂ ਇਕੱਲਾ ਹੁੰਦਾ ਸੀਗਾ, ਉਹਦੇ ਦੋ ਬੈਂਚ ਹੁੰਦੇ ਸੀਗੇ, ਕਿੱਦਾਂ ਹੁੰਦਾ ਸੀਗਾ, ਅੱਜ ਉਹਦਾ ਇੱਦਾਂ ਦਾ ਸਟਾਈਲ ਆ, ਅੱਜ ਉਹਨੇ ਇੰਨੇ ਲੋਕਾਂ ਨੂੰ ਖੜ੍ਹਾ ਕੀਤਾ, ਅੱਜ ਉਹ ਐਮ ਐਲ ਏ। ਮੇਰੀ ਤਾਂ ਐਵੇਂ ਕਹਾਂ ਮੇਰਾ ਜ਼ੋਰ ਆ, ਮੈਂ ਘੱਟੋ ਘੱਟ ਪਰਮਾਤਮਾ ਰੱਖੇ ਮੈਂ ਮੁੱਖ ਮੰਤਰੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੱਕ ਜਾਵਾਂ।
ਆਮ ਆਦਮੀ ਪਾਰਟੀ ਕਿਉਂ ਛੱਡੀ ਫਿਰ, ਕੀ ਲੱਗਿਆ ਤੁਹਾਨੂੰ ਇਹਨਾਂ ਦੇ ਵਿੱਚ?
ਅੱਜ ਵੀ ਲੋਕ ਛੱਡ ਰਹੇ ਆ ਉਹ ਕਿਉਂਕਿ ਜਦੋਂ ਕਿਉਂਕਿ ਜਦੋਂ ਮੇਰੇ ਜਿਹੜੇ ਲਿੰਕ ਸੀ, ਮੇਰੇ ਕੇਜਰੀਵਾਲ ਸਾਹਿਬ ਨਾਲ ਸੀਗੇ, ਸੰਜੇ ਸਿੰਘ ਨਾਲ ਸੀਗੇ, ਭਗਵੰਤ ਨਾਲ ਸੀਗੇ, ਖਹਿਰੇ ਨਾਲ ਸੀ, ਉਹ 'ਤੇ ਜਦੋਂ ਪਤਾ ਲੱਗ ਜਾਂਦਾ ਉੱਪਰ ਜਾ ਕੇ, ਮੈਨੂੰ ਤਾਂ ਅੱਠ ਦਸ ਸਾਲ ਪਹਿਲਾਂ ਪਤਾ ਲੱਗਿਆ, ਅੱਠ ਸਾਲ ਵੀ ਭਾਈ ਇਹਨਾਂ 'ਚ ਕੱਢਣ ਪਾਉਣ ਨੂੰ ਨਹੀਂ। ਹੁਣ ਅੱਜ ਗਿੱਦੜਬਾਹਾ ਨੂੰ ਅੱਜ ਪਤਾ ਲੱਗਿਆ ਹੋਣਾ ਜਦੋਂ ਡਿੰਪੀ ਨੇ, ਨੇ ਸਾਰੇ ਕੱਢ ਕੱਢ ਕੇ ਮਾਰੇ ਤੀਲਿਆਂ ਖਿਲਾਰਤੇ ਨਾ।
ਜਿਹੜੇ ਲੋਕ ਅੱਜ ਦੇਖ ਰਹੇ ਹੋ, ਤੁਹਾਨੂੰ ਦਸ ਸਾਲ ਪਹਿਲਾਂ ਪਤਾ ਲੱਗ ਗਿਆ।
ਬਿਲਕੁਲ, ਜਿਹੜਾ ਤੁਸੀਂ ਜਿਹੜੀ ਅੱਪਰਲੀ ਜਮਾਤ 'ਚ ਬਹਿਣ ਦਾ ਇਹੀ ਫਾਇਦਾ ਹੁੰਦਾ, ਪਲੈਨਿੰਗ ਬੋਰਡ 'ਚ ਬਹਿਣ ਦਾ ਫਾਇਦਾ ਹੁੰਦਾ ਵੀ ਇਹ ਚੀਜ਼ਾਂ ਇੰਪਲੀਮੈਂਟ ਹੋਣਗੀਆਂ। ਜੋ ਤੁਹਾਨੂੰ ਕੀ ਲੱਗਦਾ ਜਿਹੜੀਆਂ ਅੱਜ ਸੜਕਾਂ ਕੱਢੀਆਂ ਜਾਂਦੀਆਂ, ਭਾਰਤਮਾਲਾ ਪ੍ਰੋਜੈਕਟ ਨਿਕਲ ਰਹੇ ਆ, ਇਹ ਅੱਜ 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 ਤਾਂ ਪਲੈਨਿੰਗ ਨਹੀਂ, ਇਹਨਾਂ ਦੀ ਪਲੈਨਿੰਗ ਘੱਟੋ ਘੱਟ ਤੀਹ ਚਾਲੀ ਚਾਲੀ ਸਾਲ ਪਹਿਲਾਂ ਦੀ ਹੈ ਨਾ। ਸੋ ਸਾਡੇ ਲੋਕਾਂ ਨੂੰ ਸਰਫੇਸ 'ਤੇ ਚੀਜ਼ ਦਿੰਦੀ ਆ, ਮੰਨ ਕੇ ਮੌਕੇ 'ਤੇ, ਉਦੋਂ ਪਿੱਛੇ ਕੀ ਹੋ ਰਿਹਾ ਉਹ ਚੀਜ਼ਾਂ ਦੇਖਣ ਵਾਸਤੇ ਤੁਹਾਨੂੰ ਵਿਜ਼ਨ ਹੋਣਾ ਚਾਹੀਦਾ, ਤੁਹਾਡੀ ਦੁਨੀਆ ਘੁੰਮੀ ਹੋਣੀ ਚਾਹੀਦੀ ਆ, ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦਾ, ਇੰਟੈਲੈਕਚੁਅਲ ਹੋਣਾ ਚਾਹੀਦਾ। ਹੁਣ ਜਿਹੜਾ ਮੇਰਾ ਪੈਰ ਆ ਘਰੇ ਤਾਂ ਮੈਂ ਕਹਿਣਾ ਵੀ ਮਹੀਨੇ ਦੇ ਵਿੱਚ ਦਸ ਦਿਨ ਪੈਂਦਾ ਹੈ ਨਾ, ਅਤੇ ਮੇਰਾ ਪੈਰ ਆ ਘਰੋਂ ਬਾਹਰ ਲਗਭਗ ਵੀਹ ਦਿਨ ਰਹਿੰਦਾ, ਇਸ ਦੇਸ਼ ਤੋਂ ਬਾਹਰ ਮੇਰਾ ਪੰਦਰਾਂ ਦਿਨ ਮਹੀਨੇ 'ਚ ਪੈਰ ਪੈਂਦਾ। ਸੋ ਜੋ ਦੁਨੀਆ ਦੇ ਸਿਨੈਰੀਓ ਤੋਂ ਹੋ ਰਿਹਾ, ਜੋ ਹਲਕੇ ਦੇ ਸਿਨੈਰੀਓ ਤੋਂ ਹੋ ਰਿਹਾ, ਜੋ ਪੰਜਾਬ ਤੇ ਭਾਰਤ ਦੇ ਸਿਨੈਰੀਓ ਤੋਂ, ਤਾਂ ਮੈਨੂੰ ਹੀ ਪਤਾ ਹੋਣਾ ਨਾ ਮੈਂ ਕੀ ਚੀਜ਼ਾਂ ਕਰ ਰਿਹਾ। ਵੀ ਜਿਵੇਂ ਮੰਨ ਲਾ ਮੈਂ ਦੋ ਢਾਈ ਸਾਲ ਆਪਦਾ ਘਰ ਠੀਕ ਕੀਤਾ, ਮਿਹਨਤ ਕੀਤੀ ਆ, ਮੈਨੂੰ YouTube ਤੋਂ Facebook ਤੋਂ ਆਪਦਾ ਕੰਮ ਕਰਨਾ ਸੀਗਾ ਹੈ ਨਾ, ਮੈਂ ਆਪਦਾ ਵਲੋਗਿੰਗ ਵਗੈਰਾ ਕਰਕੇ ਸੈੱਟ ਕੀਤਾ ਆਪਦਾ, ਮੰਨ ਲਾ ਆਪਾਂ ਤਾਂ ਹਾਂ, ਆਰਥਿਕਤਾ ਸੈੱਟ ਕੀਤੀ ਆ।
ਆਰਥਿਕਤਾ।
ਲੋਕ ਤਾਂ ਜਿਹੜਾ ਹੈਗਾ ਜ਼ੀਰੋ ਤੋਂ ਉੱਠੇ, ਅਸੀਂ ਤਾਂ ਖੂਹ 'ਚੋਂ ਉੱਠੇ ਹਾਂ, ਮੰਨ ਲਾ ਮਾਈਨਸ ਤੋਂ ਉੱਠੇ ਹਾਂ। ਹੁਣ ਆਰਥਿਕਤਾ ਸੈੱਟ ਆ ਮੇਰੀ, ਪਰਮਾਤਮਾ ਦੀ ਕਿਰਪਾ ਨਾਲ ਆਪਣੇ ਇੰਨੇ ਕੁ ਬਿਜ਼ਨਸ ਸੈੱਟ ਆ ਵੀ ਆਪਾਂ ਅੱਗੇ ਸਰਵਾਈਵ ਕਰਦੇ ਹਾਂ। ਹੁਣ ਢਾਈ ਸਾਲਾਂ ਦੇ ਵਿੱਚ ਮੈਂ ਇਕੱਲਾ ਇਕੱਲਾ ਪਿੰਡ, ਇਕੱਲਾ ਇਕੱਲਾ ਘਰ ਜਿਹੜਾ ਹੈਗਾ ਜਾਣਾ, ਠੀਕ ਆ। ਹੁਣ ਸਾਰੀਆਂ ਲਾਂਭੇ ਲਾਵਾਂਗੇ, ਇੱਕ ਸਟ੍ਰੈਟਜੀ ਦੇ ਥਰੂ ਚੱਲਾਂਗੇ।